ਮੇਰਾ ਨਾਮ ਸੁਖਦੀਪ ਸਿੱਧੂ ਆ, ਮੈਂ ਸਰਬੱਤ ਦਾ ਭਲਾ ਟਰਸਟ ਦਾ ਮਾਝਾ ਜ਼ੋਨ ਦਾ ਸਲਾਹਕਾਰ ਹਾਂ। ਅੱਜ ਸਾਡੀ ਟੀਮ ਜਿਹੜੀ ਇੱਥੇ ਅੰਮ੍ਰਿਤਸਰ ਏਅਰਪੋਰਟ ਤੇ ਆਈ ਆ ਕਿ ਹੁਸ਼ਿਆਰਪੁਰ ਜ਼ਿਲ੍ਹੇ ਦੇ ਪਿੰਡ ਤਲੂਣੀ ਦੇ ਇੱਕ 36 ਸਾਲ ਦਾ ਨੌਜਵਾਨ ਸੀ ਜਤਿੰਦਰ ਸਿੰਘ, ਜਿਹਦੇ ਪਿਤਾ ਜੀ ਸਾਡੇ ਨਾਲ ਖੜੇ ਨੇ। ਉਹ ਦੁਬਈ ਗਿਆ ਸੀ, ਜਿਵੇਂ ਬਹੁਤ ਸਾਰੇ ਨੌਜਵਾਨ ਜਾਂਦੇ ਨੇ ਆਪਣੇ ਪਰਿਵਾਰ ਨੂੰ ਦੀ ਆਰਥਿਕ ਹਾਲਤ ਠੀਕ ਕਰਨ ਵਾਸਤੇ, ਉੱਥੇ ਰੁਜ਼ਗਾਰ ਵਾਸਤੇ। ਉੱਥੇ ਉਹਦੀ ਮੌਤ ਹੋ ਗਈ ਤੇ ਉਹਦੀ ਜਿਹੜੀ ਲਾਸ਼ ਆ ਜਦੋਂ ਮਿਲੀ ਆ ਉੱਥੇ ਤੇ ਜਿਹੜੀ ਉੱਥੋਂ ਦੀ ਐਡਮਿਨਿਸਟ੍ਰੇਸ਼ਨ ਹੈ ਦੁਬਈ ਦੀ, ਉਹਨਾਂ ਨੇ ਇੰਡੀਅਨ ਐਮਬੈਸੀ ਨਾਲ ਸੰਪਰਕ ਕੀਤਾ। ਇੰਡੀਅਨ ਐਮਬੈਸੀ ਨੇ ਓਬਰਾਏ ਸਾਹਿਬ ਨੂੰ ਕਿਹਾ। ਓਬਰਾਏ ਸਾਹਿਬ ਨੇ ਆਪਣੀ ਹੁਸ਼ਿਆਰਪੁਰ ਦੀ ਟੀਮ, ਜਿਹੜੇ ਸਾਡੇ ਆਗੂ ਨੇ ਸਰਦਾਰ ਆਗਿਆਪਾਲ ਸਿੰਘ, ਉਹਨਾਂ ਨਾਲ ਸੰਪਰਕ ਕਰਕੇ ਪਰਿਵਾਰ ਨਾਲ ਸਾਰਾ ਤਾਲਮੇਲ ਬਿਠਾ ਕੇ ਉੱਥੋਂ ਕਾਗਜ਼ ਪੱਤਰ ਤਿਆਰ ਕਰਕੇ ਅੱਜ ਇਹ ਡੈੱਡ ਬੋਡੀ ਜਿਹੜੀ ਭੇਜੀ ਆ। ਇਹਦੇ ਵਿੱਚ ਜਿਹੜਾ ਸਾਰਾ ਡੈੱਡ ਬੋਡੀ ਭੇਜਣ ਦੇ ਵਿੱਚ ਖਰਚਾ ਆ, ਉਹ ਇੰਡੀਅਨ ਐਮਬੈਸੀ ਨੇ ਤੇ ਜਿਹੜੀ ਮ੍ਰਿਤਕ ਜਤਿੰਦਰ ਸਿੰਘ ਦੇ ਜਿਹੜਾ ਬੀਮਾ ਸੀਗਾ, ਇੰਸ਼ੋਰੈਂਸ ਕੰਪਨੀ, ਉਹਨਾਂ ਨੇ ਰਲ ਕੇ ਕੀਤਾ। ਜੋ ਸਾਰੇ ਕਾਗਜ਼ ਪੱਤਰ ਤਿਆਰ ਕਰਕੇ ਸਾਰੀ ਅੱਜ ਡੈੱਡ ਬੋਡੀ ਜਿਹੜੀ ਇਹਨਾਂ ਨੂੰ ਅਸੀਂ ਸਪੁਰਦ ਕਰਨ ਇੱਥੇ ਆਏ ਹਾਂ ਏਅਰਪੋਰਟ ਦੇ ਉੱਤੇ। ਇਹ ਲਗਭਗ ਹੁਣ ਤੱਕ 372 ਜਿਹੜੀਆਂ ਮ੍ਰਿਤਕ ਦੇਹਾਂ ਨੇ, ਜਿਹੜੇ ਨੌਜਵਾਨ ਉੱਥੇ ਰੁਜ਼ਗਾਰ ਦੀ ਭਾਲ ਜਾਂਦੇ ਨੇ, ਉਹ ਇਸ ਤੋਂ ਪਹਿਲਾਂ ਆ ਚੁੱਕੀਆਂ ਨੇ। 373ਵੀਂ ਮ੍ਰਿਤਕ ਸਰੀਰ ਆ ਜਿਹੜਾ ਇੱਥੇ ਜਿਹੜਾ ਪਹੁੰਚਿਆ ਜਤਿੰਦਰ ਸਿੰਘ ਦਾ। ਇੱਕ ਓਬਰਾਏ ਸਾਹਿਬ ਨੇ ਐਲਾਨ ਕੀਤਾ ਕਿ ਜਿਹੜੀ ਇਸ ਪਰਿਵਾਰ ਦੀ, ਕਿਉਂਕਿ ਜਤਿੰਦਰ ਸਿੰਘ ਬਾਰੇ ਦੱਸਿਆ ਗਿਆ ਕਿ ਦੋ ਮਾਸੂਮ ਬੱਚਿਆਂ ਦਾ ਬਾਪ ਆ, ਜਿਹੜੇ ਉਹਦੇ ਮਾਂ-ਬਾਪ ਨੇ ਉਹ ਵੀ ਬਹੁਤੀ ਵਧੀਆ, ਉਹਨਾਂ ਦੀ ਪਰਿਵਾਰ ਦੀ ਆਰਥਿਕ ਹਾਲਤ ਵਧੀਆ ਨਹੀਂ ਗੀ, ਤੇ ਉਸ ਦੇ ਜਤਿੰਦਰ ਸਿੰਘ ਦੇ ਪਰਿਵਾਰ ਨੂੰ 2000 ਰੁਪਈਆ ਮਹੀਨਾ ਜਿਹੜੀ ਪੈਨਸ਼ਨ ਆ ਉਹ ਸ਼ੁਰੂ ਕਰ ਦਿੱਤੀ ਗਈ ਆ। ਜਤਿੰਦਰ ਸਿੰਘ ਦੇ ਭੋਗ ਦੇ ਉੱਤੇ ਸਾਡੀ ਹੁਸ਼ਿਆਰਪੁਰ ਦੀ ਟੀਮ ਜਿਹੜੀ ਆ ਉਹ ਜਾ ਕੇ ਉੱਥੇ ਪਹਿਲਾ ਚੈੱਕ ਜਿਹੜਾ ਦੇ ਆਵੇਗੀ, ਇਹਨਾਂ ਸਪੁਰਦ ਕਰ ਆਵੇਗੀ। ਉਸ ਤੋਂ ਬਾਅਦ ਇਹਨਾਂ ਦੇ ਅਕਾਊਂਟ ਦੇ ਵਿੱਚ ਉਹ ਪੈਸੇ ਆ ਜਾਇਆ ਕਰਨ। ਸਾਡੀ ਬੜੀ ਦਿਲੀ ਹਮਦਰਦੀ ਇਹਨਾਂ ਦੇ ਨਾਲ ਆ। ਓਬਰਾਏ ਸਾਹਿਬ ਬੜੇ ਸ਼ੋਕਗ੍ਰਸਤ ਨੇ ਹੁੰਦੇ ਨੇ ਜਦੋਂ ਇਹਨਾਂ ਇਹੋ ਜਿਹੀਆਂ ਕੋਈ ਕੰਮ ਕਰਦੇ ਨੇ, ਪਰ ਮਜਬੂਰੀ ਇਹ ਹੁੰਦੀ ਆ ਕਿ ਉਹਨਾਂ ਪਰਿਵਾਰਾਂ ਦੀ ਕੋਈ ਬਾਂਹ ਫੜਨ ਵਾਲਾ ਨਹੀਂ ਹੁੰਦਾ, ਜਿਨ੍ਹਾਂ ਦੇ ਲਾਡਲੇ, ਉਹਨਾਂ ਦੇ ਪਿਆਰੇ ਜਿਹੜੇ ਨੇ ਉੱਥੇ ਇਹਨਾਂ ਹਾਲਾਤਾਂ ਦੇ ਵਿੱਚ ਸ਼ਿਕਾਰ ਹੋ ਜਾਂਦੇ ਨੇ ਮੌਤ ਦਾ। ਸੋ ਇਹ ਇਸ ਕੰਮ ਲਈ ਅਸੀਂ ਦਾ।
ਮੇਰਾ ਨਾਮ ਮਾਸਟਰ ਗੁਰਦਿਆਲ ਸਿੰਘ, ਪਿੰਡ ਤਨੂਲੀ ਹੈ ਜੀ। ਤੇ ਸਾਡਾ ਆਪਣਾ ਭਤੀਜਾ ਜੋ ਕਿ ਦੁਬਈ ਗਿਆ ਹੋਇਆ ਸੀ ਤੇ ਉਸ ਦੀ ਲਾਸ਼ ਲੈਣ ਦੇ ਲਈ ਅਸੀਂ ਇੱਥੇ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਖੜ੍ਹੇ ਹਾਂ। ਤੇ ਸਾਡੇ ਕੋਲ ਓਬਰਾਏ ਸਾਹਿਬ ਜੋ ਦੁਬਈ ਦੇ ਵਿੱਚ ਹਨ, ਜੋ ਸੇਵਾ ਕਰ ਰਹੇ ਹਨ, ਡੈੱਡ ਬੋਡੀਆਂ ਪੰਜਾਬ ਨੂੰ ਮੰਗਵਾ ਰਹੇ ਹਨ, ਤੇ ਉਹਨਾਂ ਦੇ ਨੁਮਾਇੰਦੇ ਵੀ ਸਾਡੇ ਨਾਲ ਇੱਥੇ ਖੜ੍ਹੇ ਹਨ, ਸਾਡੇ ਕੋਲ ਹਨ, ਤੇ ਉਹ ਸਾਡੇ ਨਾਲ ਡੈੱਡ ਬੋਡੀ ਸਾਨੂੰ ਦਵਾ ਕੇ ਫਿਰ ਹੀ ਕਹਿੰਦੇ ਜਾਵਾਂਗੇ। ਤੋ ਜੋ ਜਤਿੰਦਰ ਸਿੰਘ ਮ੍ਰਿਤਕ ਹੈ, ਉਸ ਦੀ ਪਤਨੀ ਨੂੰ ਉਹਨਾਂ ਨੇ 2000 ਰੁਪਈਆ ਪਰ ਮੰਥ ਪੈਨਸ਼ਨ ਦਾ ਵੀ ਉਪਰਾਲਾ ਕੀਤਾ ਹੈ। ਤੇ ਇਹ ਜੋ ਸਾਰਾ ਖਰਚਾ ਹੈ ਡੈੱਡ ਬੋਡੀ ਨੂੰ ਲਿਆਉਣ ਦਾ, ਇਹ ਓਬਰਾਏ ਸਾਹਿਬ ਦੁਬਈ ਵਾਲੇ ਉਹੀ ਸਾਰਾ ਕਰ ਰਹੇ ਆ। ਤੇ ਅਸੀਂ ਇਹਨਾਂ ਦਾ, ਪਿੰਡ ਤਨੂਲੀ ਵਾਲੇ ਸਾਰੇ ਇਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਬਹੁਤ ਧੰਨਵਾਦ ਕਰਦੇ ਹਾਂ।